ਲੋਕ ਸਾਈਡ ਤੋਂ ਆਉਣੇ ਸ਼ੁਰੂ ਹੋ ਜਾਂਦੇ ਆ। ਐਕਸੀਡੈਂਟ ਦੇ ਕਾਰਨ ਬਣ ਰਹੇ। ਇੱਕ ਬੰਦੇ ਦੀ ਇੱਥੇ ਲੱਤ ਟੁੱਟ ਚੁੱਕੀ ਹੈ, ਉਹ ਮੈਂ ਚਾਹੋ ਤਾਂ ਪ੍ਰੂਫ ਪੇਸ਼ ਕਰ ਸਕਦਾ। ਇੱਕ ਬੰਦੇ ਦੇ ਗੋਡੇ ਤੇ ਸੱਟ ਲੱਗੀ, ਇੱਕ ਪੁਲਿਸ ਵਾਲਾ ਸੀਗਾ, ਬਾਂਹ ਟੁੱਟ ਗਈ।
ਤੁਸੀਂ ਗਾਡਰ ਲਵਾਏ ਸੀ, ਕਿਉਂ ਪੱਟੇ ਗਏ? ਕਿਹਨੇ ਪੱਟੇ ਆ ਗਾਡਰ?
ਇਹ ਮੈਂ ਆਊਟ ਆਫ ਸਟੇਸ਼ਨ ਸੀਗਾ, ਉੱਤੇ ਕਹਿੰਦੇ ਵੀ ਨਗਰ ਨਿਗਮ ਨੇ ਪੱਟੇ ਆ। ਕਿਸੇ ਇੱਧਰ ਦੇ ਖੱਬੀ ਖਾਂ ਲੀਡਰ ਨੇ ਜਿਹੜੇ ਨੇ ਕਹਿ ਕੇ ਇਹਨੂੰ ਪਟਾਏ ਆ। ਇਹ ਚੰਗੀਆਂ ਗੱਲਾਂ ਨਹੀਂ। ਕੋਈ ਸਾਡਾ ਮਕਸਦ ਨਹੀਂ ਕਿਸੇ ਨੂੰ ਇੱਥੇ ਰਾਸਤੇ ਨੂੰ ਬੰਦ ਕਰਨਾ। ਸਾਡਾ ਮਕਸਦ ਇਹ ਹੈ ਵੀ ਜਿਹੜਾ ਉਹ ਪਰਲੇ ਪਾਸੇ ਮਲਤਾਨੀਆ ਪੁਲ ਬਣਿਆ ਬਣ ਰਿਹਾ ਜਾਂ ਲਾਲ ਸਿੰਘ ਬਸਤੀ ਬਣ ਰਿਹਾ, ਸਾਹ ਚੜਿਆ ਹੋਇਆ ਕਿਉਂਕਿ ਪੱਥਰ ਖਿੱਚਿਆ ਸੀ।
ਦਮ ਲੈ ਲਓ ਪਹਿਲਾਂ, ਦਮ ਲੈ ਲਓ। ਕੋਈ ਨਹੀਂ, ਕੋਈ ਨਹੀਂ, ਪ੍ਰਧਾਨ ਜੀ, ਇਹ ਹੈ ਕਿਹੜਾ ਰੋਡ ਕਿਹੜਾ ਹੈ?
ਉਹ ਪਾਣੀ ਦਾ ਲਿਆ ਪਾਉਣੇ। ਇਹ ਜਿਹੜਾ ਲਾਲ ਸਿੰਘ ਬਸਤੀ ਸੀਗਾ, ਦੇਖੋ ਉਹ ਵੀ ਪੁਲ ਨਹੀਂ ਬਣਿਆ, ਜਿਹੜਾ ਗਊਸ਼ਾਲਾ ਕੋਲ ਉਹ ਵੀ ਨਹੀਂ ਬਣਿਆ। ਸਭ ਤੋਂ ਪਹਿਲਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਚਾਹੀਦਾ ਸੀ ਕਿ ਉਹ ਰਾਸਤਾ ਖੋਲ ਦੇ, ਇੱਕ ਅੱਧੇ ਨੂੰ ਰਾਸਤਾ ਦਿੰਦੇ, ਉੱਧਰਲਿਆਂ ਨੂੰ ਉੱਧਰ ਰਾਸਤਾ ਦਿੰਦੇ। ਇੱਕੋ ਸੜਕ ਰਹਿ ਗਈ ਤੇ ਇੱਕੋ ਹੀ ਪੁਲ ਰਹਿ ਗਿਆ। ਜਦੋਂ ਇੱਥੋਂ ਟੁ- ਜਦੋਂ ਇੱਥੋਂ ਵਹੀਕਲ ਲਾ ਕੇ ਬੰਦ ਕਰ ਦਿੱਤਾ ਗਿਆ ਸੀ ਤਾਂ ਉਦੋਂ ਜਿਹੜੇ ਓਵਰਬ੍ਰਿਜ ਥਾਣੀ ਫੋਰ ਵੀਲਰ ਜਾ ਰਹੇ ਸੀ, ਬਹੁਤ ਜ਼ਿਆਦਾ ਲੋਕਾਂ ਨੂੰ ਫਾਇਦਾ ਹੋ ਰਿਹਾ।
ਅਸੀਂ ਆਮ ਪਬਲਿਕ ਹੈ, ਅਸੀਂ ਆਮ ਪਬਲਿਕ ਹੈ, ਅਸੀਂ ਪੈਨਸ਼ਨ ਹੋ ਰਹੇ ਹਾਂ।
ਅੰਦਰ ਜਾ ਕੇ ਅੰਦਰ ਜਾ ਕੇ ਸਕੂਲ ਦੇ ਅੰਦਰ ਜਾ ਕੇ ਜਿਸ ਵੇਲੇ ਰਾਤ ਸਕੂਲ ਦਾ ਟਾਈਮ ਹੁੰਦਾ ਜਾਂ ਸ਼ਾਮ ਦਾ ਟਾਈਮ ਹੁੰਦਾ, ਤੁਸੀਂ ਤੁਸੀਂ ਹੁਣ ਦੇਖ ਲਓ ਵੀ ਕੀ ਹਾਲਾਤ ਬਣੇ ਪਏ।
ਮੇਰੇ ਮੈਂ ਸਾਢੇ ਨੌ ਵਜੇ ਬੈਂਕ ਤੋਂ ਸਾਢੇ ਅੱਠ ਵਜੇ ਘਰੋਂ ਨਿਕਲਦਾ।
ਤੇ ਸਾਰੇ ਰਾਤ ਪਈ ਅੱਠ ਨੌ ਵਜੇ ਤੱਕ ਇਹੀ ਹਾਲਾਤ ਰਹਿਣਗੇ। ਪਰਸਰਾਮ ਨਗਰ ਵਾਲਾ ਹਿੱਸਾ ਹੈ ਜਿੱਥੇ ਅਸੀਂ ਬੰਦ ਕੀਤਾ ਹੈ। ਇਹ ਪਰਸਰਾਮ ਨਗਰ ਬਾਅਦ ਪਰਲੇ ਪਾਸੇ ਜਿਹੜਾ ਉਧਰਲੇ ਪਾਸੇ ਵੀ ਬੰਦ ਕਰਾਂਗੇ, ਕਿਉਂਕਿ ਇੱਥੇ ਲੋਕ ਬਹੁਤ ਪਰੇਸ਼ਾਨ ਹੈ। ਰੋਜ਼ ਹੀ ਸੈਂਕੜਾ ਲੋਕ ਮੋਟਰਸਾਈਕਲ ਤੇ, ਮੇਰੀਆਂ ਭੈਣਾਂ, ਧੀਆਂ, ਮੇਰੇ ਨੌਜਵਾਨ, ਮੇਰੇ ਬਜ਼ੁਰਗ ਆ ਕੇ ਚੌਂਕ 'ਤੇ ਕਹਿ ਕੇ ਜਾਂਦੇ ਆ ਕਿ ਇਹਨਾਂ ਨੂੰ ਦੋ ਮਿੰਟ ਲਈ ਕੋਈ ਰਾਸਤਾ ਸਾਨੂੰ ਦਿਓ ਜੀ, ਪਹਿਲਾਂ ਬਹੁਤ ਠੀਕ ਸੀਗਾ।
ਸਾਡੇ ਬੱਚੇ
ਹੁਣ ਜਦੋਂ ਅੰਦਰ ਜਾ ਕੇ ਜਦੋਂ ਅੰਦਰ ਜਾ ਕੇ ਟ੍ਰੈਫਿਕ ਜਾਮ ਹੋ ਜਾਂਦਾ, ਅੰਦਰ ਜਾ ਕੇ ਟ੍ਰੈਫਿਕ ਜਾਮ ਹੋ ਜਾਂਦਾ, ਸਾਹ ਲੈਣਾ ਔਖਾ ਹੋ ਜਾਂਦਾ।
ਆ ਜਾ ਭੈਣ ਜੀ, ਆ ਜਾ ਅੰਦਰ ਪਤਾ ਨਹੀਂ ਕਈ ਵਾਰ ਕੋਈ ਮਰੀਜ਼ ਹੁੰਦਾ ਜਾਂ ਕੋਈ
ਮਰੀਜ਼ ਹੁੰਦਾ, ਪਹਿਲਾਂ ਵੀ ਤਾਂ ਐਂਬੂਲੈਂਸਾਂ ਜਾਂਦੀਆਂ ਸੀ। ਅਸੀਂ ਇਹ ਨਹੀਂ ਕਹਿੰਦੇ, ਘੱਟੋ ਘੱਟ ਅਹ, ਜਿਹੜਾ ਤਿੰਨ ਘੰਟੇ ਸਵੇਰੇ ਜਾਂ ਤਿੰਨ ਘੰਟੇ ਸ਼ਾਮੀ ਇੱਥੇ ਪੁਲਿਸ ਵਾਲਾ ਪੱਕਾ ਲਾ ਦਿੱਤਾ ਜਾਵੇ, ਇੱਥੇ ਬੈਰੀਅਰ ਲਾ ਦਿੱਤਾ ਜਾਵੇ, ਜਿਹੜੇ ਹੈਵੀ ਵਹੀਕਲ ਉੱਧਰ ਜਾਣ, ਬਾਕੀ ਚੱਲੀ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਇਹ ਨਹੀਂ ਚਾਹੀਦਾ ਸੀ ਸਰਕਾਰ ਨੂੰ ਪਹਿਲਾਂ ਪੁਲ ਚਾਲੂ ਕਰਦੇ।
ਪਹਿਲਾਂ ਪੁੱਲ ਚੱਲਣੇ ਚਾਹੀਦੇ ਸੀ, ਪੁੱਲ ਚੱਲਣ ਤੋਂ ਬਾਅਦ ਫਿਰ ਹੋਣਾ ਚਾਹੀਦਾ। ਤਾਂ ਸਾਰਿਆਂ ਨੂੰ ਪਤਾ ਕਿ ਜਦੋਂ ਰਾਸਤਾ ਹੀ ਨਹੀਂ ਹੋਊਗਾ ਘਰ ਨੂੰ ਜਾਣ ਲਈ। ਹੁਣ ਸਾਰੀਆਂ ਲਾਲ ਸਿੰਘ ਬਸਤੀ, ਉਹ ਸਨਵਾਣਾ ਬਸਤੀ, ਸਾਰਾ ਮਲਤਾਨੀਆ, ਸਾਰਾ ਇੱਧਰ ਨੂੰ ਆ ਗਿਆ, ਡਿਵਾਈਡ ਹੋ ਗਿਆ। ਜਦ ਕਿ ਇੱਧਰ ਹੀ ਪਹਿਲਾਂ ਅਠਾਰਾਂ ਦੀ ਬਸਤੀਆਂ ਹੈਗੀਆਂ, ਅਠਾਰਾਂ ਵਾਰਡ ਇਸ ਏਰੀਏ ਦੇ ਇੱਕੋ ਹੀ ਰਾਸਤਾ ਰਹਿ ਗਿਆ। ਪ੍ਰਸ਼ਾਸਨ ਨੂੰ ਸਮਝ ਨਹੀਂ ਆ ਰਿਹਾ। ਇੱਕ ਮਹੀਨਾ ਹੋ ਗਿਆ ਮੈਨੂੰ ਕਹਿੰਦੇ ਨਹੀਂ ਇਹਦਾ ਕੋਈ ਹੱਲ ਕਰੋ, ਕੋਈ ਹੱਲ ਕਰਨ ਨੂੰ ਤਿਆਰ ਨਹੀਂ ਪ੍ਰਸ਼ਾਸਨ। ਅੱਜ ਮਜਬੂਰ ਹੋ ਕੇ ਇਹਨੂੰ ਬੰਦ ਕਰ ਕਹਿ ਰਹੇ ਸੀ, ਪ੍ਰਸ਼ਾਸਨ ਨੇ ਨਹੀਂ ਸੁਣੀ ਤੇ ਅੱਜ ਮਜਬੂਰ ਹੋ ਕੇ ਕਰਨਾ ਪਿਆ ਹੈ। ਜੇ ਅਗਰ ਕੋਈ ਬੈਰੀਅਰ ਨੂੰ ਹਟਾਊਗਾ ਜਾਂ ਇੱਥੇ ਮੈਂ ਪੱਥਰ ਲਾਊਂਗਾ ਉਹਨੂੰ ਕੋਈ ਹਟਾਊਗਾ, ਮੈਂ ਇੱਥੇ ਬਕਾਇਦਾ ਡਰਿੱਲ ਲਿਆ ਕੇ ਗਾਰਡਰ ਕੱਢੂਗਾ ਦੋਨਾਂ ਪਾਸੇ।
ਤੁਹਾਡੇ ਵੱਲੋਂ ਸ਼ਿਕਾਇਤ ਨਹੀਂ ਕੀਤੀ ਗਈ ਨਗਰ ਨਿਗਮ 'ਚ?
ਸ਼ਿਕਾਇਤ ਕੀਤੀ ਗਈ ਹੈ, ਉਹ ਕਹਿੰਦੇ ਵੀ ਪਰਲਾ ਪੁੱਲ ਚੱਲ ਪਿਆ। ਦੱਸੋ ਕਿਹੜਾ ਪੁੱਲ ਚੱਲਿਆ? ਝੂਠ ਮਾਰੀ ਜਾਂਦਾ ਨਗਰ ਨਿਗਮ ਵੀ ਸਾਰਾ। ਅਫਸਰਸ਼ਾਹੀ ਨੂੰ ਜਿਹੜੇ ਉੱਥੇ ਪੋਲੀਟੀਕਲ ਬੰਦੇ ਬੈਠੇ ਦਬਾਅ ਪਾ ਕੇ ਉਹਨਾਂ ਨੇ ਪਟਵਾਇਆ। ਉਹਦੇ ਮੈਂ ਆਊਟ ਆਫ ਸਟੇਸ਼ਨ ਸੀ, ਨਹੀਂ ਤਾਂ ਮੈਂ ਉੱਥੇ ਕੰਮ ਹੋਣ ਨਹੀਂ ਸੀ ਦਿੰਦਾ। ਨਹੀਂ ਜੀ, ਮੈਂ ਮਿਲਦਾ ਮੁਲਦਾ ਕਿਸੇ ਨੂੰ ਨਹੀਂ ਹੁੰਦਾ। ਮੈਂ ਤਾਂ ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਚਾਹੁੰਦਾ ਹੁੰਦਾ। ਦੇਖੋ, ਜੇ ਮਿਲਣਾ ਮਿਲਾਣਾ ਤਾਂ ਬਹੁਤ ਦੂਰ ਦੀਆਂ ਗੱਲਾਂ ਹੈ। ਜੇ ਮੈਂ ਅੱਜ ਲੈਟਰ ਡੀਸੀ ਸਾਹਿਬ ਨੂੰ ਦਊਂਗਾ, ਫਿਰ ਡੀਸੀ ਸਾਹਿਬ ਕਮਿਸ਼ਨਰ ਸਾਹਿਬ ਨੂੰ ਭੇਜਣਗੇ, ਕਮਿਸ਼ਨਰ ਸਾਹਿਬ ਐਕਸੀਅਨ ਨੂੰ ਭੇਜਣਗੇ, ਐਕਸੀਅਨ ਐਸਡੀਓ ਨੂੰ ਭੇਜੂ, ਐਕਸੀਅਨ ਜੇਈ ਨੂੰ ਭੇਜੂ, ਜੇਈ ਸੁਪਰਡੈਂਟ ਨੂੰ ਭੇਜੂ, ਸਾਡੇ ਤੋਂ ਛੇ ਮਹੀਨੇ ਹੀ ਨਿਕਲ ਜਾਣਗੇ। ਮੈਂ ਉਸ ਪੁੱਲ ਦਾ ਤਾਂ ਮਤਲਬ ਨਹੀਂ ਮਾਰਚ ਤੱਕ ਹੋਵੇ, ਅਪ੍ਰੈਲ ਤੱਕ ਹੋਵੇ, ਅਸੀਂ ਓਨੀ ਦੇਰ ਇੱਥੇ ਗਾਰਡਰ ਮੰਗਦੇ ਹਾਂ ਜਿੰਨੀ ਦੇਰ ਉਹ ਪੁੱਲ ਨਹੀਂ ਚੱਲਦੇ।
ਠੀਕ ਹੈ।
ਸਾਡੀ ਸਮੱਸਿਆ ਦਾ ਸਮਾਧਾਨ ਚਾਹੀਦਾ।